ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਸਵੇਰ ਦਾ ਮੀਂਹ ਪੈਣ ਲੱਗ ਰਿਹਾ ਹਨਾ, ਪਹਿਲਾਂ ਥੋੜਾ ਥੋੜਾ ਸੀ ਤੇ ਕਦੇ ਜ਼ਿਆਦਾ ਹੋ ਜਾਂਦਾ, ਕਦੇ ਥੋੜਾ ਹੋ ਜਾਂਦਾ। ਤੇ ਫੇਰ ਕੰਮ ਧੰਦੇ ਨਿਬੇੜੇ। ਫਿਰ ਮੈਂ ਸੋਚਿਆ, ਮੈਂ ਕੱਲ ਭੂਆ ਜੀ ਕੋਲ ਗਏ ਸੀ, ਉੱਥੋਂ ਮੈਂ ਪਾਲਕ ਧਨੀਆ ਲਿਆਈ, ਮੈਂ ਕਿਹਾ ਚਲੋ ਸਾਗ ਕਰ ਲੈਂਦੇ ਆ ਹਨਾ। ਤੇ ਫਿਰ ਹੁਣ ਮੈਂ ਸਾਗ ਧਰ ਲਿਆ। ਪਹਿਲਾਂ ਉਧਰਲੇ ਘਰੇ ਤਾਂ ਫਿਰ ਜਗ੍ਹਾ ਨਹੀਂ ਸੀ ਹਨਾ, ਕਿਉਂਕਿ ਮੀਂਹ ਪੈ ਰਿਹਾ ਸੀ। ਫਿਰ ਡੈਡੀ ਤੇ ਵਿੱਕੀ ਖੇਤ ਜਾ ਕੇ, ਵਿੱਚ ਦੀ ਮੀਂਹ ਹਟ ਗਿਆ ਜਦੋਂ ਸਾਗ ਲਿਆਏ। ਤੇ ਪਾਲਕ, ਧਨੀਆ, ਮੇਥੀ ਉਹ ਮੈਂ ਸਾਰਾ ਕੱਲ ਕੱਟ ਕੇ ਰੱਖ ਲਿਆ ਸੀ। ਫਿਰ ਅਸੀਂ ਨੇ ਇੱਧਰਲੇ ਘਰੇ ਆਪਣਾ ਜਿਹੜਾ ਚੁੱਲ੍ਹਾ ਸੀ ਉਹ ਭਖਾ ਲਿਆ। ਵਿਚਾਰਾ ਪਤੀਲਾ ਜਮੀ ਕਾਲਾ ਕਰਤਾ ਫੂਕ ਫੂਕ ਕੇ ਧੂਏ ਨਾਲ, ਹਵਾ ਉਹ ਹੋਈ ਜਾਂਦੀ, ਅੱਖਾਂ 'ਚ ਪੈਂਦਾ ਧੂੰਆਂ। ਤੇ ਫਿਰ ਅਸੀਂ ਨੇ ਅੱਜ ਸਾਗ ਰੱਖ ਲਿਆ, ਮੈਂ ਕਿਹਾ ਚਲੋ ਸਾਗ ਬਣਾ ਲੈਂਦੇ ਹਾਂ। ਤੇ ਰੱਬ ਨੇ ਮੀਂਹ ਨਹੀਂ ਬੰਦ ਕਰਿਆ ਹੈਗਾ, ਵਿੱਚ ਦੀ ਥੋੜਾ ਟਾਈਮ 10 ਕੁ ਮਿੰਟ ਬੰਦ ਕਰਦਾ ਤੇ ਫਿਰ ਮੀਂਹ ਆ ਜਾਂਦਾ ਹਨਾ। ਤੇ ਚਲੋ ਤੁਸੀਂ ਵੀ ਦੱਸਿਓ ਵੀ ਮੀਂਹ ਕਿੱਥੇ ਕਿੱਥੇ ਪਿਆ ਹਨਾ। ਆਹ ਦੇਖੋ ਮੀਂਹ ਪੈ ਰਿਹਾ ਥੋੜਾ ਥੋੜਾ ਜਿਹਾ, ਗਿਰੀਆਂ ਜਾਂਦੀਆਂ ਨੇ ਕਣੀਆਂ। ਆਹ ਟੀਨਾਂ ਦੀ ਆਰਾਮਦਾਰੀ ਹੋ ਗਈ ਵੀ ਆਪਾਂ ਇਹਦੇ ਨੀਚੇ ਹਨਾ ਸਾਗ ਸੂਗ, ਰੋਟੀ ਰੂਟੀ ਜਿਵੇਂ ਮਰਜ਼ੀ ਬਣਾ ਸਕਦੇ ਹਾਂ। ਤੇ ਉਧਰ ਜਗ੍ਹਾ ਨਹੀਂ ਸੀ, ਆਪਾਂ ਨੇ ਸਾਗ ਰੱਖ ਲਿਆ ਹੁਣ। ਮੈਂ ਕਿਹਾ ਚਲੋ ਝੜ ਝੜ ਵਧੀਆ ਆਰਾਮਦਾਰੀ ਜੀ ਹੋ ਜੂਗੀ। ਅੱਗ ਆਪਾਂ ਨੇ ਫੁੱਲ ਮਚਾ ਲਈ ਹੈ ਤੇ ਹਲੇ ਇਹਦੇ ਤੇ ਪਾਂਡੂ ਫੇਰਨਾ ਸੀ ਚੁੱਲ੍ਹੇ ਤੇ, ਇਹ ਰਹਿ ਗਿਆ ਫੇਰਨ ਕਣੀਓ, ਕਿਉਂਕਿ ਹਲੇ ਗਿੱਲਾ ਜਿਹਾ ਸੀ। ਮੈਂ ਕਿਹਾ ਚੱਲ ਜਦੋਂ ਸੁੱਕ ਗਿਆ ਸਮਾਰ ਕੇ ਫੇਰ ਫੇਰ ਦੂੰਗੀ। ਫਿਰ ਕੁਛ ਵਿੱਚ ਦੀ ਮੈਨੂੰ ਹੁਣ ਟਾਈਮ ਨਹੀਂ ਲੱਗਿਆ ਹੈਗਾ। ਫਿਰ ਅੱਜ ਮੈਂ ਸਲਾਹ ਬਣਾ ਲਈ ਸਾਗ ਦੀ, ਮੈਂ ਕਿਹਾ ਚੱਲ ਹੁਣ ਤਾਂ ਬਾਅਦ 'ਚ ਫੇਰਾਂਗੇ, ਜਦੋਂ ਸਾਗ ਸੂਗ ਬਣ ਗਿਆ ਚੁੱਲ੍ਹੇ ਨੂੰ ਫੇਰ ਐਨ ਸਮਾਰ ਕੇ ਰੱਖ ਲਾਂਗੇ ਪਾਂਡੂ ਪੂੰਡੂ ਫੇਰ ਕੇ। ਤੇ ਚਲੋ ਜੀ, ਫੇਰ ਮਿਲਦੇ ਹਾਂ ਆਪਾਂ। ਹਾਂਜੀ, ਤਕਰੀਬਨ ਆਪਣਾ ਜਿਹੜਾ ਸਾਗ ਆ ਹਨਾ ਰਿੱਝ ਚੁੱਕਿਆ, ਬਸ ਹੁਣ ਥੋੜਾ ਜਿਹਾ ਟਾਈਮ ਲੱਗੂਗਾ ਕਿਉਂਕਿ ਅੱਗ ਆ ਜਿਹੜੀ ਆਪਾਂ ਨੇ ਫੁੱਲ ਮਚਾ ਰੱਖੀ ਆ। ਤੇ ਜਦੋਂ ਸਾਗ ਧਰੋ ਤੇ ਚੁੱਲ੍ਹੇ ਤੇ ਲਵੋ ਨਾ ਹੱਲੋ, ਇੱਕ ਤਾਂ ਹੁਣ ਠੰਡ ਆ ਤਾਂ ਵੀ ਹੱਲਣ ਨੂੰ ਜੀ ਨਹੀਂ ਕਰਦਾ ਹੈਗਾ, ਤੇ ਉੱਪਰੋਂ ਚੱਲ ਸਾਗ ਵੀ ਜਲਦੀ ਬਣ ਜਾਂਦਾ, ਅੱਗ ਮੱਚੀ ਜਾਂਦੀ ਆ ਫੁੱਲ ਹਨਾ। ਤੇ ਸਾਡੀ ਟੀਮ ਵੀ ਬੈਠ ਗਈ ਆ ਕੇ ਚੁੱਲ੍ਹੇ ਕੋਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਕਦੋਂ ਆਏ ਤੇ?
ਬਸ ਹੁਣੀ ਆਇਆ ਭਾਈ।
ਅੱਛਾ।
ਹੁਣ ਤਾਂ ਪਹਿਲਾਂ ਆ ਗਏ ਤੇ ਮੈਂ ਕਿਹਾ ਹੋ ਗਏ 25-30 ਸਾਲ ਆਇਆ ਨੂੰ।
ਤਾਂ ਹੌਲੇ 25 ਸਾਲ ਦੀ ਹੈ ਕਹਾਂ।
ਹੋਰ ਹੁਣ
31ਵਾਂ 32ਵਾਂ ਸਾਲ ਲੱਗ ਗਿਆ।
ਨਹੀਂ, 25-30 ਸਾਲ ਹੋ ਗਏ ਇਹਨੂੰ।
ਬੁੜੇ ਹੋ ਗਏ।
ਹੋਰ।
ਇੱਕ ਉਹ ਆ ਗਿਆ ਸਾਡਾ ਘੋਟਣਾ, ਸਾਡਾ ਘੋਗੜ।
ਅੱਜ ਇਹਨੇ ਸਾਗ ਕੱਟਿਆ ਮੇਰੇ ਪੁੱਤ ਨੇ ਹਨਾ, ਮੰਮਾ ਦੀ ਹੈਲਪ ਕਰੀ ਆ। ਅਸੀਂ ਨੇ ਭਾਈ ਸਾਗ ਚੀਰਨੀ ਮਸ਼ੀਨ ਲਿਆਂਦੀ ਹੋਈ ਆ ਹਨਾ, ਤੇ ਊਂ ਵੈਸੇ ਮੈਂ ਦਾਤ ਨਾਲ ਇਹ ਸਾਗ ਬਸ ਕਰ ਤੇ ਦਾਤ ਨਾਲ ਇਹ ਸਾਗ ਕੱਟਦੀ ਆ।
ਤਾਂ
ਅੱਜ ਮੈਂ ਸੋਚਿਆ ਮੈਂ ਚੱਲ ਵੀ ਸਾਗ ਚੀਰਨੀ ਮਸ਼ੀਨ ਪਈ ਆ ਜਦੋਂ, ਮੈਂ ਉਹਦੇ ਨਾਲ ਕੱਟ ਲੈਂਦੇ ਆ ਸਾਗ ਫਟਾਫਟ, ਵੀ ਉੱਪਰੋਂ ਚੱਲ ਵਿੱਕੀ ਵੀ ਘਰੀ ਆ। ਤੇ ਫੇਰ ਅਸੀਂ ਨੇ ਸਾਗ ਕੱਟਿਆ। ਇਹ ਕਹਿੰਦੀ ਮੰਮਾ ਮੈਂ ਹੈਲਪ ਕਰਨੀ ਆ। ਫਿਰ ਜਸਨੀਨ ਨੇ ਮਸ਼ੀਨ ਗੇੜੀ ਹਨਾ, ਇਹਨੂੰ ਟੋਕੇ ਮਸ਼ੀਨ ਜਿਵੇਂ ਜਸਨੀ ਜਿਹੜੀ ਆਪਣੀ ਟੋਕੇ ਮਸ਼ੀਨ ਆ ਉਹ ਵੀ ਐਂ ਗਿੜਦੀ ਆ, ਉਹ ਗੇੜਿਆ ਕਰ, ਉਹਦੇ ਵਿੱਚ ਹੱਥਾਂ ਪਵਾ ਲਾ। ਹੋਰ ਲਾਈਟ ਤੇ ਵੀ ਨਹੀਂ ਚੱਲਣੀ, ਉਹਦੇ ਨਾਲ ਹੱਥਾਂ ਨਾਲ ਵੀ ਚੱਲਿਆ ਕਰੂ, ਨਾਲੇ ਢਿੱਡ ਘੱਟ ਜੂਗਾ ਤੇਰਾ।
ਪਰ ਉਹ ਤਾਂ ਲਾਈਟ ਤੇ ਚੱਲਦੀ ਆ।
ਜਦੋਂ ਅਸੀਂ ਛੋਟੇ ਛੋਟੇ ਹੁੰਦੇ ਤੇ ਨਾ, ਅਸੀਂ ਇੱਕ ਇੱਕ ਪੰਡ ਟੁੱਕ ਦਿੰਦੇ ਹੁੰਦੇ ਤੇ ਮੈਂ ਯਾਰ ਹਾਪੀ ਤੇ ਮੰਮਾ।
ਮੈਂ ਵੀ ਕਰਨਾ, ਪਰ ਮੈਨੂੰ ਕਰਦੀ ਨਹੀਂ ਜਿੱਤੇ ਬਿਮਾਰ ਹੋ ਜਾਏਗੀ, ਬਿਮਾਰ ਹੋ ਜਾਏਗੀ।
ਬਿਮਾਰ ਹੋ ਜਾਏਗੀ। ਦੇਖੀ ਜਸਨੀਨ ਵਿੱਕੀ ਵੀ ਜਿਵੇਂ ਮੇਰੇ ਵਰਗੀ ਲੱਗਦੀ ਹੈ, ਦੇਖੀ
ਹੂੰ।
ਕਿ ਨਹੀਂ? ਗੋਲ ਗੋਲ ਜਿਹਾ ਮੂੰਹ। ਦੇਖੇ ਜਸਨੀਨ, ਡੈਡੀ ਕਣ ਜਾਈ, ਡੈਡੀ ਵਰਗੀ ਹੈਗੀ ਆ। ਵੈਸੇ ਉਹ ਮੈਂ ਵੀ ਜਾਂਦੀ ਆ ਤਾਂ ਉੱਥੇ ਕਹਿ ਦਿੰਦੇ ਨੇ ਵੀ ਜਸਨੀਨ ਤੇਰੇ ਵਰਗੀ ਆ। ਜਦੋਂ ਉਰੇ ਉੱਭੇ ਕਹਿੰਦੇ ਨੇ, ਉੱਭੇ ਸਾਰੇ ਤੇਰੇ ਵਰਗੀ ਕਹਿ ਦਿੰਦੇ ਨੇ।
ਮੇਰੇ ਵਰਗੀ ਵਾਲੇ ਮੇਰੇ ਵਰਗੀ ਆ।
ਤੇਰੇ ਵਰਗੀ ਤਾਂ ਨਹੀਂ ਲੱਗਦੀ ਹੈਗੀ ਜਮੀ।
ਕਿਉਂ ਹੋਰ ਲੈ ਹੈ ਤਾਂ ਕੀ ਦੇਖ, ਮੇਰੇ ਵਰਗੇ ਦੇਖ ਅੱਖਾਂ ਜਿਹੀਆਂ ਦੇਖ, ਨੱਕ ਜਿਹਾ ਦੇਖ, ਤਿੰਨੇ ਇੱਕੋ ਜਿਹੀ ਆਪਾਂ ਤਾਂ।
ਹਾਂ। ਆ।
ਹੋਰ
ਹੱਲਦੇ ਨੀ ਹੁੰਦੇ, ਖੜ ਜਾ ਇੱਕ ਮਿੰਟ।
ਤਿੰਨੇ ਇੱਕੋ ਹੀ ਲੱਗਦੇ ਨੇ,
ਦੱਸੋ ਭਾਈ ਜਸਨੀਤ ਕਿਹਦੇ ਵਰਗੀ ਆ?
ਤੇ ਨਾ।
ਤਿੰਨੇ ਇੱਕੋ ਹੀ ਆ।
ਨਹੀਂ ਮੰਮਾ, ਮੇਰੇ ਤੇ ਡੈਡੀ ਦੀ ਆਈਬ੍ਰੋਜ਼ ਸੇਮ ਨੇ, ਹੈ ਨਾ ਡੈਡੀ? ਅੱਖਾਂ ਵੀ ਆ ਸਾਡੀ ਸੇਮ ਨੇ।
ਹੂੰ।
ਤੇਰਾ ਪਰ ਮੇਰਾ ਫੇਸ ਥੋੜਾ ਜਿਹਾ ਗੋਲ ਆ ਡੈਡੀ ਦਾ ਵੀ, ਤੇਰਾ ਥੋੜਾ ਜਿਹਾ ਓਵਲ ਦਾ, ਪਰ ਮੇਰਾ ਗੋਲ ਆ ਦੋਨਾਂ ਚ।
ਅੱਛਾ, ਗੰਦਾ ਬੱਚਾ।
ਬਾਂਦਰ ਕੀ ਬੱਚੀ ਆ।
ਪਰ ਮੰਮਾ ਦੇ ਵੀ ਉਰੇ ਤੀ ਨਾ, ਮੇਰੇ ਵੀ ਉਰੇ ਤੀ ਨਾ।
ਹੂੰ ਹੂੰ।
ਮੰਮਾ ਦੇ ਵੀ ਉਰੇ ਤੀ ਨਾ, ਮੇਰੇ ਵੀ ਉਰੇ ਤੀ ਨਾ।
ਫੇਰ ਅੱਜ ਸਾਗ ਕੌਣ ਕੌਣ ਖਾਊਗਾ?
ਬਈ ਸਾਰੇ ਖਾਵਾਂਗੇ ਸਾਗ ਤਾਂ,
ਸਾਗ ਹੈਗਾ ਜਸਨੀਤ ਦਾ ਫੇਵਰਟ।
ਸ਼ਾਕ।
ਇੱਧਰ ਵੀ ਸਾਗ ਖਾਣਾ ਹੀ ਆ।
ਸਾਰੇ ਖਾਵਾਂਗੇ ਸਾਗ, ਫੁੱਲ ਖਾਵਾਂਗੇ, ਤੜਕੇ ਮਾਂਜਾਂਗੇ ਸਾਗ ਨੂੰ ਫੁੱਲ।
ਫੁੱਲ ਖਾਵਾਂਗੇ ਕਿਉਂ?
ਮੈंने ਮਨਾ ਕੀਤਾ ਅੱਜ ਤੋਂ ਬਾਅਦ ਨਹੀਂ।
ਜੇ ਅਸੀਂ ਨੇ ਘੱਟ ਦੇਣਾ ਹੋਵੇ।
ਲੈ ਖਾਵਾਂਗੇ ਤੜਕੇ ਹੋਏ ਅਸੀਂ, ਖਾਵਾਂਗੇ ਫੁੱਲ ਬਾਈ।
ਹੂੰ। ਲੈ ਤੇ
ਮੰਮੀ, ਜਿਹੜਾ ਆਹ ਫੋਨ ਆ ਮੈਂ ਰੱਖ ਲਾ।
ਮੱਗਰ ਗਿਆ ਹੋਇਆ ਅੱਜ ਬਾਹਰੇ, ਸੈਵਰੀ ਨੇ ਨਾਨਕੇ ਹਨਾ।
ਮੇਰੀ ਗੱਲ ਸੁਣੋ ਦੋ ਮਿੰਟ।
ਹਾਂਜੀ ਸੁਣਾਓ।
ਆਹ ਫੋਨ ਮੈਂ ਰੱਖ ਲਾ।
ਕਿਉਂ ਜੀ?
ਪਲੀਜ਼।
ਨਾ ਜੀ,
ਇਹ
ਇਹਦੇ ਵਿੱਚ ਕੰਮ ਦਾ ਸਮਾਨ ਆ, ਇਹਦੇ ਵਿੱਚ ਸਿੰਮ ਪਾਉਂਦੇ ਆ ਆਪਾਂ ਲਿਆ ਕੇ ਹੋਰ।
ਕਿਹੜਾ?
ਇਹਦੇ ਵਿੱਚ ਬਹੁਤ ਸਾਰਾ ਸਮਾਨ ਪਿਆ, ਤੇਰੀਆਂ ਫੋਟੋਆਂ, ਵੀਡੀਓ ਛੋਟੇ ਹੁੰਦਿਆਂ ਦੀਆਂ।
ਹਾਂ ਮੰਮਾ, ਇਹ ਵਿੱਚ ਇਹਦੇ ਵਿੱਚ ਮੇਰੇ ਫਰੈਂਡਾਂ ਦੇ ਨੰਬਰ ਪਾ ਦਿਓ।
ਹੂੰ, ਲਿਆਉਂਦੇ ਆ ਇੱਕ ਨੰਬਰ ਹਣ ਵਿੱਕੀ, ਸਿਮ ਲਿਆ ਕੇ ਪਾਉਣ ਵਾਲੀ ਹੈ ਵਿੱਚ।
ਨੰਬਰ? ਨੰਬਰ, ਮੰਮਾ ਕਹਿੰਦੇ ਨੰਬਰ।
ਆਹੋ, ਨੰਬਰ ਏ।
ਮੈਂ ਤੇ ਮੇਰਾ ਰੱਖਣ ਵਾਸਤੇ ਨਹੀਂ।
ਉਹ ਥੈਲੇ ਵਿੱਚੋਂ ਪਾਥੀ ਫੜਾ ਕੱਢ ਕੇ।
ਮੰਮੀ, ਮੇਰੇ ਰੱਖਣ ਵਾਸਤੇ ਨਹੀਂ।
ਲਾਈਏ ਆਪਾਂ ਚੁੱਲ੍ਹੇ 'ਚ। ਹਾਂਜੀ।
ਮੀਨਸ ਇਹਦੇ ਵਿੱਚ ਮੇਰੇ ਫਰੈਂਡਾਂ ਦਾ ਨੰਬਰ ਪਾ ਦਿਓ। ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਮੈਨੂੰ ਦੇ ਦਿਓ, ਬਸ ਇਹਦੇ ਵਿੱਚ ਮੇਰੇ ਫਰੈਂਡਾਂ ਦੇ ਨੰਬਰ ਪਾ ਦਿਓ।
ਓਕੇ ਜੀ, ਓਕੇ।
ਕਿਉਂਕਿ
ਹੋਰ ਲਿਆ ਪੁੱਤ, ਇੰਨੇ ਕੁ ਨਾਲ ਨਹੀਂ ਕੁਛ ਬਣਦਾ ਹੈਗਾ।
ਕਿਉਂਕਿ ਜਿਹੜੇ ਮੰਮਾ ਦੇ ਫੋਨ ਤੇ ਇੱਕ ਮੇਰੀ ਸਹਿਜ ਆ, ਹੁਣ ਉਹ ਨੰਬਰ ਲੋਸਟ ਹੋ ਗਿਆ ਉਹਦਾ, ਜਾਂ ਫਿਰ ਮੰਮਾ ਨੇ ਕੱਟਤਾ ਬਈ, ਜਾਂ ਫਿਰ ਉਹਨਾਂ ਕੋਲ ਉਹੀ ਹੈ ਬਹੁਤ, ਤਾਂ ਕਰਕੇ ਉੱਥੇ ਲਿਖ ਰੱਖਿਆ ਇੱਕ ਸਹਿਜ, ਸਹਿਜ ਸਹਿਜੂ।
ਹੂੰ।
ਅਸੀਂ ਉਹਨੂੰ ਸਹਿਜੂ ਹੀ ਕਹਿੰਦੇ, ਹੁਣ ਐ ਨਹੀਂ ਪਤਾ ਮੇਰੀ
ਇੱਕ ਗੋਹਾ ਹੋਰ ਫੜਾ ਪੁੱਤ।
ਉਹ ਮੇਰੀ ਫਰੈਂਡ ਦਾ ਨੰਬਰ ਆ ਜਾਂ ਫਿਰ ਮੰਮਾ ਦੇ ਕੋਈ ਫਰੈਂਡ ਦਾ ਨੰਬਰ ਆ, ਹੁਣ ਇਹ ਨਹੀਂ ਪਤਾ। ਤਾਂ ਹੀ ਫਿਰ ਆਹ ਫੋਨ ਦੇ ਵਿੱਚ ਸਿਮ ਪਾ ਕੇ ਆਹ ਫੋਨ ਮੈਨੂੰ ਦੇ ਦਿਓ।
ਅੱਛਾ ਜੀ।
ਮੈਂ ਮੱਥਾ ਟੇਕ ਕੇ ਮੈਂ ਤਾਰਪੁਰ ਤੋਂ ਨਾ ਜਾਗਾ ਮੈਂ ਤੋਂ ਨਾ।
ਹੈਂ? ਹਾਲੇ ਤਾਂ 4 ਵਜੇ ਨੇ, ਮੈਨੂੰ ਤਾਂ 4 ਵੀ ਨਹੀਂ ਵੱਜੇ ਹੋਣੇ।
ਨਹੀਂ।
4 ਵੱਜ ਕੇ 10 ਮਿੰਟ,
ਅੱਛਾ, ਚੱਲ ਕੰਮ ਆ।
4 ਵੱਜ ਕੇ 15 10 ਮਿੰਟ ਹੋ ਗਏ ਮੈਨੂੰ ਪਤਾ, ਉਹ ਵੀ ਮੇਰਾ ਫੋਨ ਤੋਂ ਦੇਖੇ। ਚਾਰ ਵੱਜ
ਸਾਗ ਨੂੰ ਲੱਗ ਜੂ ਘੰਟਾ ਜਿਹਾ ਹੋਰ ਹੈ।
ਹੈ ਸਾਗ ਨੂੰ ਲੱਗ ਜੂਗਾ ਹਲੇ ਘੰਟਾ ਹੋਰ। ਤੁਸੀਂ ਦੱਸੋ ਜੀ, ਸਾਗ ਨੂੰ ਘੰਟਾ ਹੋਰ ਲੱਗ।
ਸਾਗ ਨੂੰ ਤਾਂ ਜਿੰਨਾ ਘੋਟਿਆ ਜਾਵੇ ਉਨੀ ਥੋੜਾ। ਮੇਰੇ ਤਾਂ ਕੜਾ ਤਪਦਾ ਇੱਧਰ।
ਮੱਗ ਮੱਖ ਵੀ ਪਾ ਦੇਣੇ ਇਹਦੇ ਚ, ਮਗਜ ਮੱਖ।
ਪੁੱਤ, ਮਗਜ ਹੁੰਦੇ ਨੇ, ਮੱਗ ਮੱਖ ਨਹੀਂ ਹੁੰਦੇ।
ਮਗਜ ਮੱਖ ਪਾ ਦਿੰਦੀ, ਮੈਨੂੰ ਯਾਦ ਨਾਮ ਨਹੀਂ ਯਾਦ ਰਹਿੰਦਾ।
ਸਾਗ ਦੇਖੀ ਅੱਜ ਜਮੀ ਮਲਾਈ ਵਰਗਾ ਬਣੂਗਾ।
ਕਦੇ ਕਦੇ ਮੰਮਾ ਕਹਿ ਨੀ ਦਿੰਦੀ ਮੇਰੇ ਨਾਲ ਮਗਜ ਨਾ ਮਾਰ, ਤਾਂ ਹੀ ਫਿਰ ਮੈਂ ਇਹੀ ਸੋਚ ਰਿਹਾ ਮਗਜ ਮੱਖ, ਮਗਜ ਮੱਖ।
ਮਗਜ ਮੱਖਣੀ।
ਹੁਣ ਤਾਂ ਮੀਂਹ ਹਟ ਗਿਆ, ਕੱਲ ਨੂੰ ਵੀ ਮੀਂਹ ਪਊਗਾ।
ਜੇ ਫੋਨ ਚੋਂ ਨਿਕਲਦੇ ਮਾੜਾ ਜਿਹਾ ਬੋਲ ਲੈ।
ਹਾਂਜੀ, ਸਾਗ ਭਾਈ ਤਿਆਰ ਪਿਆ ਤੇ ਮੌਸਮ ਹੋ ਰਿਹਾ ਅੱਜ ਮੀਂਹ ਦਾ। ਤੁਹਾਨੂੰ ਦਿਖਾਉਣੇ ਆ ਜੀ ਮੌਸਮ ਕਿਵੇਂ ਆ ਮੀਂਹ ਦਾ। ਆ ਦੇਖੋ ਜੀ ਸਾਡਾ।
16 Pro Max daddy ਨੇ ਨੀਚੇ ਡੇਗਤਾ।
ਅੱਛਾ ਜੀ।
News, breaking news.
ਆ ਦੇਖੋ ਜੀ, ਪਤਾ ਦੀ ਠੰਡ ਹੋਈ, ਇੱਧਰ ਆ ਜਾ ਬੱਚੇ, ਬਿਮਾਰ ਹੋ ਜਾਏਗਾ। ਕਣੀਆਂ ਪੈਣ ਲੱਗ ਰਹੀਆਂ ਨੇ ਜੀ ਮੌਸਮ।
ਪਾਣੀ ਜੀ, ਮੌਸਮ ਖਰਾਬ ਹੋ ਰਿਹਾ
ਦੇਖੋ ਭਾਈ, ਇਹ ਜਿਹੜਾ ਮੀਂਹ ਆ ਇਹ ਤਾਂ ਹਰ ਸਾਲ ਪੈਂਦਾ ਹੈ, ਕੁਦਰਤ ਰੱਬ ਰੋਂਦਾ ਦੇਖ ਲਓ। ਕਹਿੰਦੇ ਇਹ ਦਿਨਾਂ ਨੂੰ, ਇਹ ਦਿਨ ਆਉਂਦੇ ਨੇ ਆਪਣੇ ਸਭਾ ਦੇ ਦਿਨ ਆਉਂਦੇ ਨੇ। ਅੱਜ ਦੇ ਦਿਨ ਪੁੱਤ ਸ਼ਹੀਦ ਹੋਏ ਤੇ ਆਪਣੇ ਸਾਹਿਬਜ਼ਾਦੇ।
ਕਿਉਂਕਿ ਰੱਬ ਰੋ ਰਿਹਾ।
ਹਾਂ, ਰੱਬ ਰੋ ਰਿਹਾ। ਦੇਖ ਲਓ ਕਿੰਨੀ ਤਕੜੀ ਸ਼ਹੀਦੀ ਆ ਬੱਚਿਆਂ ਦੀ।
ਆਪਾਂ ਨੂੰ ਯਾਦ ਨਹੀਂ ਰਹਿੰਦੀ ਪਰ ਇਹ ਕੁਦਰਤ ਨੂੰ ਯਾਦ ਰਹਿੰਦੀ ਆ।
ਹਾਂ, ਦੇਖੋ ਇਹ ਹੁਣ ਸਹੀ ਗੱਲ ਆ ਪੁੱਤ।
ਸਾਨੂੰ ਖੁਦ ਨੂੰ ਨਹੀਂ ਪਤਾ ਸੀ, ਇਹਨਾਂ ਨੇ ਆਪ ਫੇਸਬੁੱਕ ਤੇ ਦੇਖ ਕੇ ਸਾਨੂੰ ਦੱਸਿਆ, ਮੈਂ ਵੀ ਲਵੇ ਬੈਠੀ ਸੀ ਨਾ।
ਨਾ ਪੁੱਤ, ਗੱਲ ਸਹੀ ਗੱਲ ਆ ਪੁੱਤ, ਫਿਰ ਵੀ ਆਪਾਂ ਨੂੰ ਨਹੀਂ ਪਤਾ ਜ਼ਿਆਦਾ ਰਹਿੰਦੀ ਵੀ ਹਾਂ ਕੁਰਬਾਨੀ ਕਰੀ ਹੋਈ ਆ, ਭੁੱਲ ਜਾਂਦੇ ਆਪਾਂ ਛੇਤੀ ਚੀਜ਼ਾਂ ਇਹੋ ਜਿਹੀਆਂ। ਪਰ
ਕ੍ਰਿਸਮਸ ਯਾਦ ਰੱਖਦਾ, ਕ੍ਰਿਸਮਸ।
ਉਹੀ ਤਾਂ ਗੱਲ।
ਆਪਾਂ ਤਾਂ ਕੋਈ ਨਹੀਂ ਰੱਖਦੇ, ਉਹ ਕਿਹੜਾ।
ਨਹੀਂ, ਉਹ ਕਹਿਣ 'ਚ ਗੱਲ ਆ ਗਈ ਵੀ ਲੋਕ ਭੁੱਲ ਜਾਂਦੇ ਨੇ ਸੰਦੀਪਾ, ਪਰ ਐਂ ਰੱਬ ਨਹੀਂ ਭੁੱਲਦਾ। ਰੱਬ ਦੇਖ ਲਓ, ਹਰ ਸਾਲ ਐਸੇ ਦਿਨ ਨੂੰ 13 ਪਾਉਣ ਦਾ ਰੱਬ ਨੇ, ਚਾਹੇ ਰਾਤ ਨੂੰ ਚੋਰੀ ਛਪੋਰੀ ਮੀਂਹ ਪਾਏ ਮਾੜਾ ਮੋਟਾ, ਰੱਬ ਨੇ ਦੇਖ ਲਓ ਮੀਂਹ ਪਾਉਣਾ ਹੀ ਪਾਉਣਾ। ਮੈਂ ਆਏ ਸਾਲ ਦੇਖਦਾ ਰਿਹਾ।
ਮੈਂ ਡਾਇਰੀ ਤੇ ਲਿਖੂੰਗੀ, 25 ਚ ਪਊਗਾ ਜਦ।
ਆਏ ਸਾਲ ਦੇਖਦਾ ਰਿਹਾ ਵੀ ਰੱਬ ਨੇ ਚਾਹੇ 13 ਪਾਉਣ ਮੀਂਹ ਪਾਵੇ ਰੱਬ, ਚਾਹੇ 12 ਨੂੰ ਪਾਵੇ, ਰੱਬ ਨੇ ਮੀਂਹ ਪਾਉਣਾ ਹੀ ਪਾਉਣਾ ਤੇ ਲੋਕ ਵਾਰੀ ਪੱਕਾ।
13 ਨਹੀਂ, 25, 26, 27, 28।
ਹਾਂ ਪੁੱਤ।
ਪੁੱਤ, ਉਹ ਆਪਣੀਆਂ ਊਂ ਤਰੀਕਾਂ ਆ ਗਈਆਂ, ਉਹ ਜਿਹੜਾ ਦੂਜਾ ਦੇਸੀ ਮਹੀਨਾ ਉਹ ਪੋਹ ਕਹਿ ਦਿੰਦੇ ਨੇ।
ਪੋਹ ਚ ਹੋਇਆ ਸੀ ਪੁੱਤ, 11, 12, 13।
ਆਪਾਂ ਦਸੰਬਰ ਕਹਿ ਦਿੰਦੇ ਆ।
ਆਪਾਂ ਬਟ ਜਾ ਕੇ ਆਵਾਂਗੇ ਹੁਣ ਫਤਿਹਗੜ੍ਹ ਸਾਹਿਬ, ਮਗਰੋਂ ਜਾਵਾਂਗੇ, ਹੁਣ ਤਾਂ ਇਕੱਠ ਬਾਹਲਾ ਜ਼ਿਆਦਾ ਸੀ, ਚੱਲ ਕੇ ਆਵਾਂਗੇ।
ਬੱਚਾ ਵੀ ਹੋ ਗਿਆ।
ਹਾਂ, ਕੱਲ੍ਹ ਵੀਡੀਓ ਆ ਰਹੀ ਬੱਚੇ ਦੀ।
ਹੋ ਗਈ ਸੀ ਇੱਕ।
ਉੱਥੇ ਇਕੱਠ ਬਹੁਤ ਹੁੰਦਾ, ਬਹੁਤ ਜ਼ਿਆਦਾ ਇਕੱਠ ਹੁੰਦਾ ਉੱਥੇ।
ਸਾਹਿਬ ਗਿਆ ਹੋਊਗਾ ਅੱਜ?
ਨਾ ਪੁੱਤ, ਨਾਨਕੇ ਉਹ ਤਾਂ ਗਿਆ ਨਹੀਂ ਗਿਆ, ਨਾਨਕੇ ਉਹ ਵੀ। ਆਓ ਬੈਠਾ ਸਾਹਿਬ, ਉਹ ਬੈਠਾ ਦੇਖ ਉੱਪਰ, ਉਹ ਦੀਆ ਸਾਹਿਬ।
ਭੀਮਾ।
ਆਹੋ। ਦੇਖੋ ਜੀ, ਸਾਗ ਬਣ ਕੇ ਤਿਆਰ ਹੋ ਗਿਆ ਚੁੱਲ੍ਹੇ ਦੇ ਉੱਪਰ। ਸੇਕ ਦੇ ਮੂਹਰੇ ਬੈਠੇ ਆ ਆਪਾਂ ਅੱਗ ਦੇ ਭਈਆ ਦੇਖੋ।
ਹੁਣ ਜਿਹੜੇ ਸ਼ਹਿਰੀ ਨੇ ਵਿਚਾਰੇ, ਉਹ ਤੇ ਕਰਦੇ ਨੇ, ਕੀ ਕਹਿੰਦੇ ਨੇ, ਕੁੱਕਰ।
ਕੁੱਕਰ ਤੇ ਕਰਦੇ ਸਾਗ ਉਹ?
ਹਾਂ।
ਅੱਛਾ ਜੀ, ਲੈ।
ਕੁੱਕਰ ਤੇ ਕਰਦੇ ਨੇ, ਕਹਿੰਦੇ ਨੇ ਸਵਾਦ ਬਣਦਾ, ਆਦਤ ਬਣ ਜਾਂਦੀ ਹੈ ਨਾ ਉਹੀ ਜਿਹੀ ਜਿਹੜੀ ਚੀਜ਼ ਦਾ ਆਪਾਂ ਖਾਂਦੇ, ਪਰ ਜਿਹੜਾ ਚੁੱਲ੍ਹੇ ਵਾਲਾ ਬਣਿਆ ਹੋਇਆ ਹੁੰਦਾ, ਉਹਦੇ ਜਿੰਨਾ ਸਵਾਦ ਤਾਂ ਨਹੀਂ ਚੀਜ਼ ਬਣਦੀ ਹੈਗੀ, ਹਨਾ?
ਹਾਂ।
ਮੰਮੀ।
ਹਾਂਜੀ।
ਤੂੰ ਇੱਥੇ ਆ ਜਾ।
ਕਿੱਥੇ?
ਤੁਸੀਂ ਇੱਥੇ ਆ ਜਾਓ।
ਵੱਡੀ ਚੇਅਰ ਤੇ।
ਮੈਂ ਜਮੀ ਵੀ ਨਹੀਂ ਹੱਥ ਸੇਕ।
ਇਧਰ ਮੈਨੂੰ ਉਹ ਤੋਂ
ਚਲੋ ਜੀ, ਹੁਣ ਅਸੀਂ ਆ ਜਾ, ਆ ਜਾ, ਆ ਹੋ ਗਈ ਡੈਡੀ ਵਾਲੀ ਵਿਹਲੀ।
ਆ ਜਲਦੀ ਆਹ ਕਰਦੀ।
ਨਹੀਂ, ਮੀਂਹ ਨਹੀਂ ਹੈਗਾ।
ਨਹੀਂ ਕਰਾਂ ਬਾਬਾ ਜੀ, ਮੈਂ ਬਾਬਾ ਛੇਤੀ ਕਰ ਦਿੰਦਾ।
ਜਾਓ, ਅਸੀਂ ਕਿਹੜਾ ਕਹਿਣੇ। ਚੁੱਲ੍ਹੇ ਕੋਲ ਬੈਠ। ਜਸਨੀ, ਮੂੰਗਫਲੀਆਂ ਲਿਆਂਦਾ ਓਏ, ਗਰਮ ਕਰ ਕਰਕੇ ਖਾਂਦੇ।
ਸ਼ਾਮ ਭੁੱਖ ਲੱਗ ਰਹੀ ਰੋਟੀ ਦੀ, ਮੂੰਹ ਮਰ।
ਗਰਮ ਮੂੰਗਫਲੀ।
ਲੈ ਕੇ ਆ।
ਵਿੱਕੀ, ਫੜਾਈ ਮਾੜੀ ਜਿਹੀ, ਰਸੋਈ ਚ ਲਿਫਾਫਾ ਪਿਆ।
ਹੋਰ ਕੀ? ਹੋਰ ਕੀ?
ਚੱਲ ਚੱਕ ਲਿਆ, ਬਾਕੀ ਲਿਫਾਫਾ ਫੇਰ ਉਧਰ ਲੈ ਜਾਂਗੇ ਆਪਾਂ। ਜਿੰਨੀਆਂ ਕੁ ਚਾਰ ਕੁ ਖਾਣੀਆਂ ਹੋਣਗੀਆਂ ਖਾ ਲਾਂਗੇ।
ਚਾਰ ਕੁ ਖਾਣੀਆਂ।
ਤੇ ਫੇਰ ਆਪਾਂ ਸ਼ਾਮ ਨੂੰ ਬਣਾਵਾਂਗੇ ਮੱਕੀ ਦੀ ਰੋਟੀ।
ਮੇਰੀ ਗੱਲ ਸੁਣੋ, ਚਾਰ ਕੁ ਖਾਣੀਆਂ ਨੇ, ਪਰ ਮੰਮਾ ਮੰਗਾ ਰਹੀ ਆ ਪੂਰੀ, ਚਾਰ ਖਾਣੀਆਂ।
ਪੁੱਤ, ਫੇਰ ਉਹ ਥੋੜੀਆਂ ਜਿਹੀਆਂ ਨੇ ਲਿਫਾਫੇ ਦੇ ਵਿੱਚ। ਤੇ ਕਈ ਜਗ੍ਹਾ ਤੇ ਅੱਜ ਗੜੇ ਪਏ ਨੇ। ਮੱਘਰ ਗਿਆ ਹੋਇਆ ਸੁਨਾਮ ਕਣੀ ਤੇ ਫੋਨ ਕਰਿਆ, ਕਹਿੰਦਾ ਗੜੇ ਪੈ ਰਹੇ ਨੇ ਸੁਨਾਮ। ਤੇ ਤੁਸੀਂ ਵੀ ਦੱਸਿਓ ਜੀ ਕਿੱਥੇ ਕਿੱਥੇ ਮੀਂਹ ਪਿਆ, ਹਨਾ।
Today is date
27.
27। ਅੱਜ ਹੈ 25, 26, ਅੱਜ ਹੈ 27।
ਯਾ।
ਦਸ ਪੋਹ।
ਪੋਹ ਦਾ ਮਹੀਨਾ ਚੱਲ ਰਿਹਾ ਜੀ। ਪੋਹ ਦੇ ਮਹੀਨੇ 'ਚ ਸ਼ਹੀਦੀ ਦਿਹਾੜੇ ਬਹੁਤ ਆਉਂਦੇ ਨੇ।
ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸ ਜਸਨੀ।
ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਬਸ ਬਾਬਾ
ਜੋਰਾਵਰ। ਜੋਰਾਵਰ ਸਿੰਘ ਜੀ।
ਭੁੱਲ ਗਿਆ।
ਬਸ ਇੱਕ ਵਾਰ।
ਬਾਬਾ ਅਜੀਤ ਸਿੰਘ ਪੁੱਤ।
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਬਾਬਾ ਜੁਝਾਰ ਸਿੰਘ ਜੀ।
ਬਾਬਾ ਜੁਝਾਰ ਸਿੰਘ।
ਪਹਿਲਾਂ ਯਾਦ ਤੇ ਹੁਣ ਭੁੱਲ ਗਈ, ਦੇਖ ਲਾ, ਨਲਾਇਕ ਬੱਚਾ ਹੋ ਗਿਆ। ਯਾਦ ਰੱਖਦੇ ਹੁੰਦੇ ਨੇ ਪੁੱਤ।
ਮੰਮਾ, ਪਹਿਲਾਂ ਸਾਨੂੰ UKG LKG ਚ ਕਰਵਾਉਂਦੇ ਸੀ, ਹੁਣ ਸਾਨੂੰ ਨਾ ਮੰਮਾ ਨਾ ਸਾਨੂੰ ਹੁਣ ਕਦੇ ਪਾਠ ਕਰਵਾਤਾ ਨਾ ਜਨਗਣ ਮਨ। ਚੱਲ ਜਨਗਣ ਮਨ ਤਾਂ ਮੈਨੂੰ ਆਉਂਦੀ, ਮੈਨੂੰ ਯਾਦ ਵੀ ਆ, ਏਕ ਓੰਕਾਰ। ਨਾ ਸਾਨੂੰ ਕਦੇ ਪਾਠ ਕਰਵਾਤਾ, ਨਾ ਸਾਨੂੰ ਪੰਜ ਪਿਆਰਿਆਂ ਦੇ 10 ਗੁਰੂ ਆਉਂਦੇ ਤੇ ਨਾ ਚਾਰ ਸਾਹਿਬਜ਼ਾਦੇ ਆਉਂਦੇ।
ਠੀਕ ਆ। ਉਹ ਪੁੱਤ ਫਿਰ ਮਾਈਂਡ 'ਚ ਰੱਖਣੇ ਪੈਂਦੇ ਨੇ ਇਹ।
ਆਪ ਦਾ ਪੰਜਾਬੀ ਹੈ।
ਉਹਨਾਂ ਨੇ ਕਰਵਾ ਤੇ ਇੱਕ ਵਾਰ, ਹੁਣ ਅੱਗੇ ਆਪਣਾ ਫਰਜ਼ ਆ ਕਿ ਆਪਾਂ ਨੇ ਆਪਣੇ ਮਾਈਂਡ 'ਚ ਰੱਖਣਾ।
ਭਾਈ ਅਜੀਤ ਬਾਬਾ ਅਜੀਤ ਸਿੰਘ ਜੀ ਸਹੀ ਆ।
ਓਕੇ।
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਭਾਈ ਉਹ ਕੀ ਆਇਆ ਉਹਦਾ?
ਬਾਬਾ ਜੁਝਾਰ।
ਜੁਝਾਰ ਸਿੰਘ ਜੀ। ਮੈਂ ਹੀ ਦੋਨਾਂ 'ਚ ਕੰਫਿਊਜ਼ ਹੋ ਜਾਂਦੀ ਆ, ਜ਼ੋਰਾਵਰ ਸਿੰਘ ਜੀ ਅਤੇ ਹਨਾ ਜੁਝਾਰ ਸਿੰਘ ਜੀ।
ਜੁਝਾਰ ਸਿੰਘ ਜੀ।
ਮੈਨੂੰ ਲੱਗਦਾ ਮੈंने ਬੋਲਤਾ ਹੈ, ਬੋਲਤਾ ਕਿਹੜਾ ਰਹਿ ਗਿਆ?
ਤੇ ਕਾਕਾ ਜੀ, ਤੁਸੀਂ ਗਏ ਤੇ ਫੇਰ ਬੈਠ ਕੇ ਆ ਕੇ ਜੱਜ ਕੇ।
ਪਾਣੀ ਗਰਮ ਕਿੱਧਰ ਹੀ?
ਇਹ ਤੂੰ ਡੈਡੀ, ਅੱਛਾ ਹਾਂ ਹਾਂ।
ਅੱਛਾ, ਠੀਕ ਆ। ਮੈਂ ਕਿਹਾ ਕਿਤੇ। ਲਓ ਬਾਈ, ਹੁਣ ਅੱਗ ਕੱਢ ਕੇ ਆਪਾਂ ਮੂੰਗਫਲੀ।
ਡੈਡੀ, ਤੁਸੀਂ ਵੀ ਖਾਓਗੇ ਸਾਡੇ ਕੋਲ ਬਹਿ ਕੇ ਮੁਫਾ।
ਕਿਆ ਪਤਾ। ਨਾ, ਮੈਂ ਰੋਟੀ ਖਾਊਂਗਾ।
ਉਹ ਜਸਨੀ, ਉਹ ਲੱਕੜ ਜੀ ਲਿਆ ਚੱਕ ਕੇ, ਉਹਦੇ ਨਾਲ ਆਪਾਂ ਫੇਰ ਅੱਗ ਬਾਹਰ ਕੱਢਾਂਗੇ।
ਡੈਡੀ ਨੂੰ ਦੇ।
ਮੂੰਗਫਲੀ ਖਾਂਦੇ ਪਤਾ ਆਪਣਾ।
ਮੰਮੀ, ਤੁਸੀਂ ਇੱਧਰਲੀ ਚੇਅਰ ਤੇ ਆਓ।
ਆਪਾਂ ਤਾਂ ਬੱਚੇ ਆਪਾਂ ਤਾਂ
ਇੱਧਰ ਆ ਜਾਨੀ ਆ, ਕੋਈ ਨਾ, ਆ ਜਾਨੀ ਆ ਮੈਂ।
ਤੂੰ ਦੁੱਖ ਰਹੀ ਆ।
ਬੱਚੇ ਰੋਟੀ ਖਾਏਂਗੇ, ਰੋਟੀ ਹੁਣ ਸ਼ਾਮ ਨੂੰ ਸਾਗ ਨਾਲ।
ਜਲਦੀ ਆ।
ਪੁੱਤ, ਢੂਹੀ ਤਾਂ ਮੇਰੀ ਦੁਖਣੀ ਚਾਹੀਦੀ ਆ। ਪਹਿਲਾਂ ਮੈਂ ਘਰੇ ਸਾਰੇ ਕੰਮ ਕਰੇ ਹੈ, ਲਾਈਟ ਬਾਗੀ। ਜਦੋਂ ਮੇਰੇ ਕੰਮ ਨਿਬੜੇ ਉਦੋਂ ਲਾਈਟ ਆ ਗਈ। ਫਿਰ ਮੈਂ ਕੱਪੜੇ ਵੀ ਧੋਏ ਇੰਨੇ ਕੱਢ ਕੇ ਸਿਰ ਤੇ ਸੋਨੇ ਦਾ ਬਾਪਤੀ ਨੇ। ਸੱਚ ਇਹਦਾ ਤਾਂ ਹੈ ਨਹੀਂ ਤੇ ਅੱਜ ਕੋਈ ਪਾਪਾ ਦੇ ਤੇ ਅੱਜ ਤਾਂ ਇੰਨੇ ਕੱਪੜੇ। ਫਿਰ ਨਾਲ ਦੀ ਨਾਲ ਸਾਗ ਲੈ ਕੇ ਆ ਗਏ। ਮੈਨੂੰ ਤਾਂ ਅੱਜ ਦਮ ਲੈਣਾ ਵੀ ਨਹੀਂ ਮਿਲਿਆ ਹੈਗਾ। ਆਏ ਹਾਏ, ਬੈਂਡ ਤਾਂ ਮੇਰਾ ਵੱਜਦਾ।
ਉਹ ਫਿਰ ਮੰਮਾ ਸਾਨੂੰ।
ਸਾਗ ਆਲਣ। ਲਓ ਜੀ, ਸਾਗ ਘੋੜਤਾ, ਆਲਣ ਪਾਤਾ। ਠੀਕ ਹੈ ਨੀ ਜੀ?
ਠੀਕ ਹੈ ਜੀ।
ਫਿਰ ਚੱਕ ਲਈਏ, ਥੋੜਾ ਤੋਂ ਚੱਕਿਆ ਨੀ ਜਾਣਾ ਹਨਾ।
ਨਾ ਲੈ।
ਕਿਤੇ ਹੋਰ ਕਰ ਦੋ ਕੰਮ।
ਨਾ, ਚੱਕ ਲਿਆਉਂਗੀ, ਚੱਕ ਲਿਆਉਂਗੀ।
ਮੈਂ ਨਹੀਂ ਤਾਂ।
ਨਾ ਨਾ, ਮੱਗਰ ਦੀ ਨਹੀਂ ਪਤਾ ਹੈਗਾ, ਮੱਗਰ ਦਾ ਵਰਕ ਸਿਰ ਦੂਗਾ ਬਚਾਏ ਜਾ ਕੇ।
ਮੱਗਰ ਨੂੰ ਤਾਂ ਖਾਣਾ।
ਨਾ, ਮੈਂ ਲੈ ਕੋਈ ਨਹੀਂ। ਤੂੰ ਤਾਂ ਇੱਥੇ ਪੌੜੀਆਂ ਤੇ ਚੱਕ ਦੂਗਾ ਕੰਮ।
ਆ ਗਿਆ।
ਹੂੰ, ਥੋੜਾ ਵਧੀਆ ਸਾਗ।
ਘੁਲ ਗਿਆ ਅੱਜ ਤਾਂ, ਜਮੀ ਘੁਲ ਗਿਆ।
ਵਧੀਆ ਹੋ ਗਿਆ ਸਾਗ ਆਹ ਤੀ ਵਧੀਆ ਦੀ ਵਿੱਚ ਪਾਲਕ ਮੇਥੇ ਦੀ।
ਕੱਚਾ ਜਿਹਾ ਤੀ, ਜਮੀ ਕੱਚਾ।
ਹਾਂ, ਕੁਛ ਸਾਗ ਕੱਚਾ।
ਲੈ ਚੱਕ ਕੇ ਧਰੋ ਬਈ।
ਲੈ ਮੈਂ ਤਾਂ ਕੁਛ ਉਹ ਵੀ ਤੀ ਪਾਲਕ ਪੂਲਕ ਵਧੀਆ ਤੀ।
ਹੂੰ, ਅੱਜ ਪਾਲਕ ਜ਼ਿਆਦਾ ਪੈ ਗਿਆ।
ਪਾਲਕ ਨਾਲ।
ਆ ਮੈਂ ਲੈ ਜਾਣੀ ਆ ਚੱਕ ਕੇ ਸਮਾਨ ਬੋਚ ਕੇ।
ਲੈ ਜਾ।
ਥੋੜਾ ਕੜਛੀ ਧਰ ਜਾਣੀ ਆ।
ਹਾਂ, ਕੱਟ ਕਰ ਜਾ ਮੰਡੀ ਮੈਂ ਫਿਰ। ਮੈਂ ਸੇਕ ਲਵਾ ਕੇ ਬਸ ਨਾ ਲਿਆ।
ਵਧੀਆ ਜੱਗ ਲੈ।
ਹਾਂ, ਲੈ ਜਾ। ਸਿਰ ਦੇ ਮੋਢੇ ਤੇ ਧਰ ਦੂੰਗਾ, ਸੇਕ ਨਾਲ ਹਨਾ ਵਧੀਆ ਹੋ ਜਾਣਗੇ।
ਹਾਂ।
ਤੇਰੇ ਪਾਗਲ ਨੇ ਜਾਣ ਕਿਤੇ ਹੋਰ ਪਾਸੇ ਵੀ ਹੋ ਜਾਣਾ।
ਦੇਖੀ ਜਾਊਗੀ।
ਛਕ ਪਰਦਾਸੇ, ਪ੍ਰਸ਼ਾਦੇ।
ਦੀ ਮੇਰੇ ਪ੍ਰਸਾਦੇ।
ਪ੍ਰਸ਼ਾਦੇ ਹੈ ਨਾ, ਤੇ ਮੰਮਾ ਬਣਾ ਰਹੇ ਨੇ ਮੱਕੀ ਦੀਆਂ ਰੋਟੀਆਂ, ਸਾਗ। ਤੁਸੀਂ ਵੀ ਖਾ ਲਓ ਜੀ। ਦਹੀਂ ਤਾਂ ਹੈ ਨਹੀਂ, ਦਹੀਂ ਆ ਰਹੀ ਜੀ।
ਦਹੀਂ
ਖਾ ਲਓ, ਖਾ ਲਓ, ਆਹ ਖਾ ਲਓ ਜੀ ਸਾਗ ਤੁਸੀਂ, ਸਾਗ ਦਹੀਂ ਦੇ ਨਾਲ।
ਬਸ।
ਮੱਕੀ ਦੀ ਰੋਟੀ।
ਦੋ ਸਾਰਿਆਂ ਨੇ ਖਾ ਲਈਆਂ, ਮੈਂ ਤੇ ਮੱਗਰ ਰਹਿ ਗਏ। ਉਹ ਤਾਂ ਉਹ ਵੀ ਤਿੰਨ ਧਰ ਕੇ ਬਹਿ ਗਏ ਰੋਟੀਆਂ ਮੱਕੀ ਦੀਆਂ।
ਮੈਂ ਵੀ ਤਿੰਨੇ।
ਤੂੰ ਵੀ ਢਾਈ ਰੋਟੀਆਂ ਖਾ ਗਿਆ।
ਹਾਂ, ਟੇਸਟੀ ਬੜਾ, ਮੈਨੂੰ ਸਾਗ ਬਹੁਤ ਪਸੰਦ ਹੈ। ਮੈਂ ਪਤਾ ਕਿਵੇਂ ਖਾਧਾ ਸੀ? ਐ ਉਂਗਲ।
ਪੁੱਤ, ਪਹਿਲਾਂ ਮੇਰੀ ਗੱਲ ਸੁਣ, ਫੋਨ ਨੂੰ ਹਲੇ ਆਉਂਦੇ ਨਹੀਂ ਹੁੰਦੇ।
ਹਾਂਜੀ। ਓਕੇ ਮੰਮਾ ਜੀ। ਐ ਉਂਗਲਾਂ ਚੱਟ ਚੱਟ ਕੇ ਖਾਧਾ ਸੀ ਮੈਂ ਵੀ ਸਾਗ ਨਾ, ਮੈਂ ਤਾਂ ਖਾਧਾ ਸੀ ਨਾ। ਬਾਹਰ ਪੈ ਰਿਹਾ ਸਾਗ ਇਸ ਵਾਰ ਟੇਸਟੀ ਹੋਣਾ, ਕਿਉਂਕਿ ਅੱਜ ਮਾਸਟਰ ਸ਼ੈਫ ਨੇ ਜੋ ਬਣਾਤਾ ਸੀ ਜਸਨੀਤ ਕੌਰ।
ਸਾਗ ਟੇਸਟੀ ਬਣਿਆ ਹੋਣਾ ਤਾਂ ਹੀ। ਅੱਛਾ ਜੀ।
ਉਹੀ
ਅੱਜ ਸਾਗ ਬਣਾਇਆ ਸੀ ਨਵੇਂ ਚੁੱਲ੍ਹੇ ਤੇ।
ਹੈ।
ਅੱਜ ਸਾਗ ਬਣਾਇਆ ਸੀ ਮੈਂ ਨਵੇਂ ਚੁੱਲ੍ਹੇ ਤੇ।
ਹਾਂ, ਇਸ ਕਰਕੇ ਵੀ ਹੋ ਸਕਦਾ, ਨਹੀਂ ਹੋ ਸਕਦਾ, ਕਿਉਂਕਿ ਅੱਜ ਜਸਨੀਤ ਕੌਰ ਚਹਿਲ ਨੰਬਰਦਾਰ ਉਭਿਆਣੇ ਬਣਾਤਾ ਸੀ ਤੇ ਇਸ ਲਈ। ਤੇ ਬਾਹਰ ਪੈ ਰਿਹਾ ਜੀ ਮੀਂਹ।
ਹੂੰ।
ਆ ਦੇਖੋ ਜੀ, ਫੋਨ ਤੇ ਕਣੀਆਂ ਪੈਂਦੀਆਂ ਨੇ। ਮੈਂ ਅੰਦਰ ਦੀ ਬਣਾ ਲੈਂਦੀ ਆ ਵੀਡੀਓ।
ਤੇ ਬਾਹਰ ਦਾ ਮੀਂਹ ਪੈ ਰਿਹਾ, ਦਿਖਦਾ ਹੀ ਨਹੀਂ ਹੈਗਾ ਜੀ। ਚਲ ਆਪਾਂ ਡੈਡੀ ਤੋਂ ਅੰਦਰ ਰੋਟੀ ਪੁੱਛ ਕਰਦੇ ਆ। ਸਕਰੀਨ ਤੇ ਵੀ ਮੀਂਹ ਪੈ ਗਿਆ। ਡੈਡੀ, ਰੋਟੀ ਜੀ। ਵਨ ਚਪਾਤੀ।
ਸਾਗ ਠੰਡਾ ਪਿਆ ਦੀਗਾ ਤੁਹਾਡਾ।
ਸਾਗ ਠੰਡਾ ਪਿਆ ਜੀ ਤੁਹਾਡਾ।
ਦੇਖ ਤਾਂ ਲਿਆ ਕਰੋ ਮਾੜਾ ਜਿਹਾ ਪਹਿਲਾਂ, ਕੋਈ ਬਣਾਉਣ ਕਿ ਨਹੀਂ ਵੀ ਕੀ ਸਾਗ ਕਰ ਘਿਓ ਦੇਖੋ ਨਿਕਲ ਪਿਆ ਖੁਰਿਆ ਬਣੀ ਕਿਉਂ ਮੈਂ ਕਿਹੜਾ ਕੋਈ ਲਾ ਕੇ ਆ ਮੈਂ ਰੋਟੀ ਇਧਰ ਹੀ ਸੀ ਆਹ ਕਿਉਂ ਦੱਸਣਾ ਕਰੇ ਠੰਡਾ ਮੱਖਣੀ ਠੰਡੀ ਪਈ ਆ, ਸਾਗ ਮੱਖਣੀ ਗਰਮ ਆ, ਸਾਗ ਠੰਡਾ।
ਹੁਣ ਗਰਮ ਪਿਆ ਰੋਕ ਲਈ।
ਹੈ।
ਹਨਾ ਰੋਟੀ ਗਰਮ।
ਬਾਹਰ ਆ ਜਾਓ।
ਬੁੜੇ ਆਦਮੀ ਨੂੰ ਹੁਣ ਪਾਲਾ ਲੱਗਦਾ, ਠੀਕ ਆ, ਐਵੇਂ ਨੁਕਸਾਨ ਹੋ ਜਾਊਗਾ, ਪਾਲਾ ਲੱਗਦਾ ਨੂੰ।
ਆਹੋ ਲੱਗਦਾ ਸਾਨੂੰ ਪਾਲਾ।
ਠੰਡ ਲੱਗਦੀ ਆ।
ਅੱਛਾ ਜੀ, ਅੱਛਾ ਅੱਛਾ, ਆਪਾਂ ਲਾ ਤਾਂ ਗਏ। ਡੈਡੀ, ਬਾਹਰ ਦਾ ਮੀਂਹ ਪੈ ਗਿਆ।
ਮੱਖਣੀ ਲਿਆ ਰੋਟੀ।
ਗੜੇ ਸੱਚੀ ਲੈ ਕੇ ਆਵਾਂ ਮੈਂ?
ਬੋਲਦੇ ਹੁੰਦੇ।
ਮੱਖਣੀ ਸੱਚੀ ਲੈ ਕੇ ਆਵਾਂ?
ਨਾ, ਨਹੀਂ ਨਹੀਂ ਕਰ।
ਫਿਰ ਕੀ ਹੈ ਬਈ, ਤੇਰਾ ਕੋਈ ਹਿਸਾਬ ਹੀ ਨਹੀਂ।
ਲੱਸੀ ਲੈ ਦੇ।
ਡੈਡੀ, ਸੱਚੀ ਸੱਚੀ ਲੈ ਕੇ ਆਵਾਂ?
ਲੱਸੀ ਨਾ, ਲੱਸੀ ਨਹੀਂ।
ਮੈਂ ਨਹੀਂ, ਬਸ ਕੁਝ ਲੈ ਕੇ ਆ।
ਪਾਣੀ ਦੇ ਦੇ।
ਲੈ ਮੈਂ ਲੈ ਕੇ ਆ ਰਹੀ ਯਾਰ, ਕੋਈ ਹਿਸਾਬ ਹੀ ਨਹੀਂ ਜੀ। ਲੈ ਹੱਥ ਅੱਧਾ ਕਦਾ ਪਾ ਆਂਦਾ। ਹਾਂਜੀ।
ਉਹ ਵੀ ਤਾਂ ਹੈਗਾ ਬਾਈ।
ਡੈਡੀ, ਕੀ ਕਰ ਰਹੇ ਹੋ? ਕਿੰਨਾ ਪਰਸੈਂਟ ਹੈ ਡੈਡੀ ਕੱਲ੍ਹ ਨੂੰ?
ਕੱਲ੍ਹ ਤੋਂ 75 ਚਾਂਸ ਨੇ। ਅੱਜ 65 ਦੇਖ ਲੈ ਅੱਜ ਕਿੰਨਾ ਪਿਆ।
ਪਰਸੋਂ ਪਰਸੋਂ ਸੰਡੇ ਨੂੰ, ਸੰਡੇ ਨੂੰ ਸੰਗਰੂਰ ਚ ਕੀ ਹੋ ਰਿਹਾ?
ਦੇਖੋ ਤੜਕੀ 8 7:30 ਵਜੇ ਤੱਕ ਦੇਖੋ।
ਲੜਕੀ ਨਹੀਂ ਮੰਨਦੀ, ਇਹਦਾ ਹੁਣ ਹੁਣ ਕਹਿਣਾ ਪਊਗਾ ਤੜਕੇ ਨੂੰ। ਕੱਲ ਕਹਿੰਦੇ ਵੀ ਤੁਸੀਂ।
ਸੰਗਰੂਰ ਚ ਡਰਿਜ਼ਲਿੰਗ ਹੋ ਰਹੀ ਹੈ, ਮੀਨਸ ਮਾੜਾ ਮਾੜਾ ਜਿਹਾ ਪੈ ਰਿਹਾ।
ਜੇ ਤੜਕੇ ਨੂੰ ਧੁੱਪ ਚੜ ਗਈ ਫੇਰ?
ਬਾਬਾ ਵੀ ਠੀਕ ਹੈ, ਵੀਡੀਓ ਪਈਆਂ ਤਾਂ ਤੈਨੂੰ ਮੇਰੇ ਲਗਾਉਂਦੀਆਂ ਕੋਈ ਕੋਈ ਪਤਾ ਕਰਾਂਗੇ।
ਫਿਰ ਤੂੰ ਹੋਰ ਕਿਉਂ ਸਾਰਿਆਂ ਨੂੰ ਕਹਿ ਰਿਹਾ?
ਵੀ ਦਿਨ ਖਰਾਬ ਕਰੋਗੇ, ਆਪਦੀ ਜਮਾ ਹੋ ਜੂਗੀ ਤਾਂ ਵੀ।
ਕਹਿੰਦੀ ਉਹ ਉੱਥੇ ਹੋ ਗਈ ਤੜਕੇ 6 ਵਜੇ ਹੋ ਗਈ ਮੇਰੇ ਕੋਲ ਜਾਣਾ।
ਅਰੇ 5 ਵਜੇ ਕਹਿ ਦਿਓ, 5 ਵਜੇ ਕਰ ਦੋ, ਤੁਹਾਨੂੰ ਕਹਿ ਦਿਓ ਹੋਈ ਤਾਂ ਕੋਈ ਮੌਸਮ ਠੀਕ ਹੋਇਆ ਤਾਂ ਆ ਜੀ।
ਹਾਂ, ਤੁਸੀਂ ਤਾਂ
ਮੀਂਹ ਪਈ ਗਿਆ ਨਾ।
ਜੇ ਮੱਘਰ ਪਿਆ ਹੋਊਗਾ 5 ਵਜੇ, ਤੁਸੀਂ ਤਾਂ ਜਾਗਦੇ ਹੋਵੋਗੇ। 4 ਵਜੇ ਕਰਦੇ ਹੋ ਅਗਲੇ ਨੂੰ, 4:30 ਵਜੇ, 5 ਵਜੇ ਉੱਠਦੀ ਆ ਉਹ। 7 ਵਜੇ ਚੱਲਦੀ ਆ ਉਹ ਉੱਥੋਂ, ਹੁਣ 7 ਵਜੇ ਚੱਲਦੀ।
If you want to eat chapati, you can eat. ਲੰਗਰ ਪ੍ਰਸ਼ਾਦਾ ਚੱਲ ਰਿਹਾ ਹੈ।
ਐਂ ਵੀ ਤੜਕੇ ਫੇਰ ਦੇਖਦੇ ਹਾਂ ਮੌਸਮ
ਸੋ ਦਿਖਾਇਆ ਸਾਗ।
ਇੱਕ ਜਗ੍ਹਾ ਪਿਆ ਇੰਨਾ।
ਉਧਰਲੇ ਪਾਸੇ ਦਹੀਂ ਆ, ਸਾਨੂੰ ਪਤਾ ਹੀ ਹੈ।
ਚਰਨ ਨਾਲ ਦੀ ਨਾਲ ਕਿਤੇ ਹੋਰ ਪਾਸੇ ਵਗ ਜੂਗੀ।
ਮੱਖਣ ਪਾ ਲਿਓ ਸਾਗ 'ਚ। ਲੱਸੀ ਪਈ ਆ ਜੀ, ਆਹ ਦਾਦੀ ਦੀ ਆ। ਆ ਪਈ ਆ ਜੀ ਲੱਸੀ, ਪੀ ਲਓ ਜੀ ਸਾਰੇ, ਟੇਸਟੀ ਲੱਗੂਗੀ ਜੀ ਸਾਨੂੰ। ਆ ਦੇਖੋ ਜੀ, ਅੱਲ ਪਈ ਆ ਸਾਡੇ ਕੋਲ। ਆ ਦੇਖੋ ਜੀ ਅੱਲ। ਦਾਦੀ, ਡੈਡੀ, ਆ ਦੇਖੋ ਅੱਲ। ਹਾਂਜੀ।
ਬੜੇ ਨੂੰ ਪ੍ਰਸ਼ਾਦਾ ਹੋਰ ਪੁੱਛ ਕੇ ਆਓ ਪੁੱਤ।
ਹੋਰ ਤਾਂ ਚਾਹੀਦਾ ਹੋਊਗਾ ਨਾ। ਆ ਦੇਖੋ ਜੀ, ਮੂਲੀ ਕਿੱਡੀ ਵੱਡੀ ਆ ਜੀ। ਹਾਂਜੀ, ਪੁੱਛ ਕੇ ਆ ਰਹੀ ਹੈ, ਜਾ ਰਹੀ ਹੈ ਮੈਂ ਪੁੱਛਣ ਪ੍ਰਸ਼ਾਦਾ। ਪ੍ਰਸ਼ਾਦਾ। ਡੈਡੀ, ਪ੍ਰਸ਼ਾਦਾ।
ਇਹ ਤੁਹਾਨੂੰ ਐ ਨਹੀਂ ਹੁੰਦੀ ਹੈਗੀ ਵੀ ਬੁੜੇ ਆਦਮੀ ਖੁੱਡੇ ਸੁੱਟ ਕੇ ਹੁੰਦੇ ਨੇ, ਅਸੀਂ ਰੋਟੀ ਪੁੱਛ ਲਈਏ, ਕੋਈ ਸਾਗ ਪੁੱਛ ਲਈਏ, ਕੋਈ ਘਿਓ ਕੰਦੂ ਪੁੱਛ ਲਈਏ, ਹੈਂ?
ਬਸ ਬਸ, thank you, ਐਨਾ ਇੰਟਰਵਿਊ ਦੇਤਾ।
ਹੈ ਨਾ, ਤੁਹਾਨੂੰ ਐਵੇਂ ਬੁੜੇ ਆਦਮੀ, ਇੱਕੋ ਬੁੜਾ ਉਹ ਬੈਠੇ ਕਾ ਦੋਏ ਭਾਈ ਐ ਦੱਸੋ ਤੁਸੀਂ, ਦੋਏ ਭਾਈ ਇੱਥੇ ਖੁੱਡੇ ਸਿੱਟ ਰੱਖੇ ਨੇ ਵੀ ਅਸੀਂ ਰੋਟੀ ਪਾਣੀ ਪੁੱਛ ਲਈਏ।
Thank you, thank you, thank you, thank Thank you, thank you.
ਹੈਂ? ਬਣੇ thank ਦੁੱਖ ਦੇ।
Thank you,
ਸਾਨੂੰ ਨਹੀਂ ਪਤਾ ਤੁਹਾਡੇ thank ਦੁੱਖ ਦਾ।
Thank you.
ਗੱਲਾਂ ਤੂੰ ਕਹਿੰਦਾ।
Thank you by, thank you.
20 ਵਾਰ ਮਾਰਦੇ ਭਾਈ, ਸਾਨੂੰ ਰੋਟੀ ਪੁੱਛੋ, ਸਾਨੂੰ ਰੋਟੀ ਪੁੱਛੋ।
ਓ ਯਾਰ, ਜਦ ਤੁਹਾਨੂੰ ਚਾਹੀਦੀ ਨਹੀਂ ਹੈਗੀ ਰੋਟੀ, ਪੁੱਛਿਆ ਕਿਉਂ?
ਵੀ ਪੁੱਛ ਕੇ ਜਾਂਦਾ ਰੋਟੀ। ਮੈਂ 20 ਵਾਰੀ ਕਹਿੰਦਾ ਭਾਈ ਸਾਨੂੰ ਰੋਟੀ ਦੇ ਪ੍ਰਸ਼ਾਦਾ ਲਿਆ, ਠੰਡ ਹੋ ਰਹੀ ਹੈ, ਉਹ ਠੰਡ ਮਰਨ ਲੱਗ
ਉਹ ਤੂੰ ਡਾਇਲੌਗ ਨਾ ਮਾਰ, ਡਾਇਲੌਗ ਨਾ ਮਾਰ, ਬਸ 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 ਬਾਈ ਬਸ, ਅੱਜ ਨਹੀਂ ਬਈ ਇਹ ਡਾਇਲੌਗ ਸੁਣ ਸਕਦੀ ਮੈਂ। ਮੰਮਾ ਨਹੀਂ ਚਾਹੀਦੀ। ਡ੍ਰਿਜ਼ਲਿੰਗ, ਡ੍ਰਿਜ਼ਲਿੰਗ ਹੋ ਰਹੀ ਹੈ ਜੀ, ਡ੍ਰਿਜ਼ਲਿੰਗ ਮਾੜੀ ਮਾੜੀ, ਮੀਨਸ ਮਾੜੀ ਮਾੜੀ।
ਮਾਤਾ, ਪ੍ਰਸ਼ਾਦਾ ਦੇਵਾਂ?
ਲੈ ਦੇ, ਮੈਂ ਦੇ ਕੇ ਆਵਾਂ। ਇੱਕ ਲੈ ਲੈ, ਛੋਟੀ ਜਿਹੀ ਆ। ਦੇਖੋ ਜੀ, ਮੈਂ ਲੰਗਰ ਦੇ ਰਹੀ ਹਾਂ, ਤੁਸੀਂ ਵੀ ਖਾ ਲਓ ਗਰਮ ਗਰਮ ਰੋਟੀ ਜਿਹੜੀ ਆਪਾਂ ਦਾਦੀ ਨੂੰ ਖਵਾ ਰਹੇ ਹਾਂ। Welcome. ਸੋ ਇੱਥੇ ਆ ਸੇਕ ਰਹੇ ਸੀ, ਪਰ ਇਹ ਬੰਦ ਹੋ ਗਈ। ਸਾਰੇ ਆਪਣੇ ਆਪਣੇ ਕੰਮ ਤੇ ਲੱਗ ਰਹੇ ਨੇ। ਡੈਡੀ ਆਪਣਾ ਫੋਨ ਦੇਖ ਰਿਹਾ।
ਬੰਦ।